ਪੁਰਾਣੇ ਸਮਿਆਂ ਵਿੱਚ ਸੁਣਦੇ ਆਏ ਹਾਂ ਕਿ ਕਮਾਈ ਤਾਂ ਮਿਹਨਤ ਦੀ ਹੀ ਕੰਮ ਦਿੰਦੀ ਹੈ, ਦੋ ਨੰਬਰ ਦੀ ਕਮਾਈ ਕੰਮ ਨਹੀਂ ਦਿੰਦੀ। ਅੱਜ ਦੇ ਸਮੇਂ ਵਿੱਚ ਜੇ ਗੱਲ ਨੂੰ ਸਮਝਿਆ ਜਾਵੇ ਤਾਂ ਕਿਹਾ ਜਾਂਦਾ ਕਿ ਕਾਮਯਾਬ ਹੋਣ ਦਾ ਕੋਈ ਸ਼ਾਰਟਕੱਟ ਰਾਹ ਨਹੀਂ। ਅੱਜ ਦੇ ਸਮੇਂ ਵਿੱਚ ਕਈ ਲੋਕਾਂ ਨੇ ਗਲਤ ਢੰਗ ਅਪਣਾਏ ਨੇ, ਖਾਸ ਕਰ ਪੰਜਾਬ ਖਿੱਤੇ ਦੇ ਵਿੱਚ, ਜਿਹਦਾ ਕਿ ਬਹੁਤ ਨੈਗੇਟਿਵ ਪ੍ਰਭਾਵ ਪੰਜਾਬ ਤੇ ਪੈ ਰਿਹਾ। ਇਸ ਗੱਲ ਨੂੰ ਕਰਨ ਦਾ ਜੇ ਸਬੱਬ ਕਿਉਂ ਮਿਲਿਆ ਕਿ ਅੱਜ leo tolstay ਨੂੰ ਪੜ੍ਹਨ ਦਾ ਮੌਕਾ ਮਿਲਿਆ ਸੀਗਾ। leo tolstay ਇੱਕ ਰਸ਼ੀਅਨ ਲੇਖਕ ਆ ਤੇ ਉਸ ਦੀ ਕਹਾਣੀ ਕਿੰਨੀ ਕੁ ਜ਼ਮੀਨ ਇਹ ਪੜ੍ਹ ਕੇ ਹਟਿਆ ਸੀਗਾ ਤੇ ਇਸ ਕਹਾਣੀ ਨੇ ਮੈਨੂੰ ਕਾਫੀ ਹੱਦ ਤੱਕ ਇਸ ਵੀਡੀਓ ਨੂੰ ਬਣਾਉਣ ਲਈ ਮਜਬੂਰ ਕੀਤਾ। ਕਹਾਣੀ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਇੱਕ ਗਰੀਬ ਕਿਸਾਨ ਹੈ, ਉਸ ਲਵੇ ਬਹੁਤ ਘੱਟ ਜ਼ਮੀਨ ਹੁੰਦੀ ਹੈ। ਉਸ ਨੂੰ ਕੋਈ ਆ ਕੇ ਰਾਏ ਦਿੰਦਾ ਕਿ ਤੇਰੇ ਕੋਲੇ ਘੱਟ ਜ਼ਮੀਨ ਆ, ਤੂੰ ਸਾਈਬੇਰੀਆ ਚਲਿਆ ਜਾ, ਉੱਥੇ ਜ਼ਮੀਨ ਬੜੀ ਸਸਤੀ ਆ, ਤੂੰ ਇੱਥੋਂ ਜ਼ਮੀਨ ਵੇਚ ਦੇ, ਉੱਥੇ ਜਾ ਕੇ ਜ਼ਮੀਨ ਖਰੀਦ ਲੈ ਸਾਈਬੇਰੀਆ ਦੇ ਵਿੱਚ। ਇਹ ਗੱਲ ਉਹਦੇ ਦਿਮਾਗ ਤੇ ਲੱਗ ਜਾਂਦੀ ਆ ਕਿ ਜੇਕਰ ਯਾਰ ਮੈਂ ਸਾਈਬੇਰੀਆ ਜਾਵਾਂ, ਉੱਥੇ ਚੌਗੁਣੀ ਜ਼ਮੀਨ ਜਾ ਕੇ ਖਰੀਦ ਲਾਂ, ਤਾਂ ਸ਼ਾਇਦ ਮੇਰੇ ਹਾਲਾਤ ਵਧੀਆ ਹੋ ਜਾਣ। ਉਹਦੇ ਮਨ 'ਚ ਲਾਲਚ ਜਾਗਿਆ। ਸਾਈਬੇਰੀਆ ਜਾਣ ਦੀ ਉਹ ਰਾਏ ਬਣਾ ਲੈਂਦਾ। ਉਹ ਆਪਣੀ ਜ਼ਮੀਨ ਵੇਚ ਕੇ ਆਪਣੇ ਮੂਲ ਪਿੰਡੋਂ ਸਾਈਬੇਰੀਆ ਚਲਾ ਜਾਂਦਾ। ਉੱਥੇ ਜਾ ਕੇ ਉਹ ਇੱਕ ਧਨਾੜ ਨੂੰ ਮਿਲਦਾ ਤੇ ਉਸ ਨੂੰ ਜਾ ਕੇ ਕਹਿੰਦਾ ਕਿ ਮੈਂ ਜ਼ਮੀਨ ਖਰੀਦਣੀ ਹੈ। ਧਨਾੜ ਕਹਿੰਦਾ ਵੀ ਆਪਾਂ ਸਵੇਰੇ ਇਸ ਮੁੱਦੇ ਤੇ ਗੱਲ ਕਰਾਂਗੇ, ਸੂਰਜ ਚੜ੍ਹਨ ਤੋਂ ਪਹਿਲਾਂ ਆਪਾਂ ਇਸ ਮੁੱਦੇ ਤੇ ਗੱਲ ਕਰਾਂਗੇ। ਤੇ ਅਗਲੇ ਦਿਨ ਜਦੋਂ ਸੂਰਜ ਚੜ੍ਹਨ ਤੋਂ ਪਹਿਲਾਂ ਉਹ ਮਿਲਦੇ ਨੇ ਤਾਂ ਧਨਾੜ ਉਹਨੂੰ ਇੱਕ ਗੱਲ ਕਹਿੰਦਾ ਵੀ ਸੂਰਜ ਦੀ ਪਹਿਲੀ ਕਿਰਨ ਜਦੋਂ ਸ਼ੁਰੂ ਹੋਈ, ਉਦੋਂ ਤੂੰ ਆਪਦਾ ਤੁਰਨਾ ਸ਼ੁਰੂ ਕਰ ਦੇ ਤੇ ਸੂਰਜ ਦੀ ਅਖੀਰਲੀ ਕਿਰਨ ਖਤਮ ਹੋਣ ਤੋਂ ਪਹਿਲਾਂ ਜਿੰਨਾ ਵੀ ਏਰੀਆ ਤੂੰ ਚੱਕਰ ਮਾਰ ਕੇ ਆਪਦੇ ਘੇਰੇ 'ਚ ਵਗਲ ਲਏਗਾ, ਉਹ ਜ਼ਮੀਨ ਤੇਰੀ ਹੋ ਜਾਊ। ਪਰ ਸ਼ਰਤ ਇਹ ਆ ਵੀ ਜਿੱਥੋਂ ਤੂੰ ਇਹ ਗੇੜਾ ਸ਼ੁਰੂ ਕਰੇਗਾ, ਉੱਥੇ ਹੀ ਆ ਕੇ ਤੈਨੂੰ ਇਹ ਗੇੜਾ ਖਤਮ ਕਰਨਾ ਪਊਗਾ ਤੇ ਇਹ ਘੇਰੇ ਦੇ ਵਿੱਚ ਜਿੰਨੀ ਜ਼ਮੀਨ ਤੂੰ ਰੋਕ ਲਏਗਾ, ਉਹ ਜ਼ਮੀਨ ਤੇਰੀ ਹੋ ਜੂ।
ਉਹਦੇ ਮਨ 'ਚ ਲਾਲਚ ਜਾਗਿਆ, ਯਾਰ ਵੀ ਇਸ ਤਰ੍ਹਾਂ ਤਾਂ ਮੈਂ ਬਹੁਤ ਸਾਰਾ ਜ਼ਮੀਨ ਆ ਜਿਹੜੀ ਉਹ ਇਸ ਘੇਰੇ 'ਚ ਮੱਲ ਲੂੰਗਾ। ਉਹ ਜਦੋਂ ਸੂਰਜ ਦੀ ਕਿਰਨ ਸ਼ੁਰੂ ਹੁੰਦੀ ਆ ਜਾਂ ਸੂਰਜ ਦੀ ਜਦੋਂ ਪਹਿਲੀ ਕਿਰਨ ਚੜ੍ਹਦੀ ਆ, ਉਹ ਆਪਦਾ ਗੇੜਾ ਸ਼ੁਰੂ ਕਰ ਦਿੰਦਾ ਤੇ ਤਕਰੀਬਨ ਉਹ ਸਾਰੇ ਰਾਹ ਭੱਜਿਆ ਹੀ ਜਾਂਦਾ, ਭੱਜਿਆ ਹੀ ਜਾਂਦਾ। ਉਹ ਤਕਰੀਬਨ ਦੁਪਹਿਰ ਢਲਣ ਤੋਂ ਬਾਅਦ ਵੀ ਭੱਜਦਾ ਹੀ ਰਹਿੰਦਾ। ਦੁਪਹਿਰ ਢਲਣ ਤੋਂ ਬਾਅਦ ਉਹਨੂੰ ਲੱਗਦਾ ਵੀ ਹੁਣ ਮੈਂ ਬਹੁਤ ਘੇਰਾ ਮੱਲ ਲਿਆ, ਹੁਣ ਮੈਨੂੰ ਵਾਪਸ ਆਪਣੇ ਉਸੇ ਹੀ ਬਿੰਦੂ 'ਤੇ ਜਾ ਕੇ ਖੜ੍ਹਨਾ ਚਾਹੀਦਾ ਜਿੱਥੋਂ ਮੈਂ ਸ਼ੁਰੂ ਕਰੀ ਸੀ। ਦੁਪਹਿਰ ਢਲਣ ਤੋਂ ਬਾਅਦ ਉਹ ਵਾਪਸ ਮੁੜਨ ਦੀ ਜੱਦੋ-ਜਹਿਦ ਕਰਦਾ ਤੇ ਹੌਲੀ-ਹੌਲੀ ਤੁਰਨਾ ਸ਼ੁਰੂ ਕਰਦਾ ਵਾਪਸ ਵੱਲ। ਜਿਹੜੀ ਦੂਰੀ ਨੂੰ ਭੱਜ ਕੇ ਤੁਸੀਂ ਪੌਣੇ ਦਿਨ 'ਚ ਪੂਰਾ ਕਰ ਰਹੇ ਹੋ, ਉਸ ਦੂਰੀ ਨੂੰ ਤੁਰ ਕੇ ਤੁਸੀਂ 3 ਘੰਟੇ 'ਚ ਕਿਵੇਂ ਪੂਰਾ ਕਰੋ? ਸੂਰਜ ਦੀ ਕਿਰਨ ਖਤਮ ਹੋਣ ਤੋਂ ਪਹਿਲਾਂ ਕਿਵੇਂ ਖਤਮ ਕਰੋ? ਇਹ ਜਦੋਂ ਦਿਮਾਗ ਦੇ ਵਿੱਚ ਉਹਦੀ ਸੋਚ ਆਉਂਦੀ ਹੈ ਜਾਂ ਥੌਟ ਆਉਂਦਾ, ਤਾਂ ਉਹ ਭੱਜਣਾ ਸ਼ੁਰੂ ਕਰ ਦਿੰਦਾ। ਅਖੀਰ 'ਤੇ ਉਹ ਪੂਰਾ ਜ਼ੋਰ ਲਾ ਕੇ ਭੱਜਦਾ ਤੇ ਜਦੋਂ ਸੂਰਜ ਦੀ ਕਿਰਨ ਛਿਪਣ ਵਾਲੀ ਹੁੰਦੀ ਆ, ਤਾਂ ਉਹ ਥੋੜ੍ਹੀ ਹੀ ਦੂਰ ਰਹਿ ਜਾਂਦਾ ਹੈਗਾ ਉਸ ਬਿੰਦੂ ਤੋਂ, ਤਕਰੀਬਨ 2 ਜਾਂ 2.5 ਕਿਲੋਮੀਟਰ। ਇਹ ਸੋਚ ਕੇ ਉਹ ਭੱਜਦਾ ਹੈ ਪੂਰਾ ਤੇ ਅਖੀਰ 'ਤੇ ਜਦੋਂ ਸੂਰਜ ਦੀ ਕਿਰਨ ਛਿਪਦੀ ਆ, ਉਹ ਉਸ ਬਿੰਦੂ 'ਤੇ ਆ ਕੇ ਡਿੱਗ ਪੈਂਦਾ ਹੈ। ਉਸ ਬਿੰਦੂ 'ਤੇ ਆ ਕੇ ਡਿੱਗਣ ਤੋਂ ਪਹਿਲਾਂ, ਥੋੜ੍ਹਾ ਜਿਹਾ ਹੀ ਪਹਿਲਾਂ ਉਹ ਜਦੋਂ ਡਿੱਗਦਾ ਤਾਂ ਉਸਦੇ ਦੌਰਾ ਪੈ ਜਾਂਦਾ ਜਾਂ ਉਸਨੂੰ ਅਟੈਕ ਆ ਜਾਂਦਾ ਤੇ ਉਹ ਉੱਥੇ ਹੀ ਮਰ ਜਾਂਦਾ। ਸਾਈਬੇਰੀਆ ਦੇ ਲੋਕ ਉਸਦੀ ਇਹ ਹਾਲਤ ਨੂੰ ਦੇਖ ਕੇ ਹੱਸਦੇ ਨੇ ਤੇ ਕਹਿੰਦੇ ਨੇ ਕਿ ਮੂਰਖਾਂ 'ਚੋਂ ਇੱਕ ਹੋਰ ਮੂਰਖ ਆ ਗਿਆ। ਇਹ ਸਾਰੇ ਕਮਲੇ ਸਾਰੇ ਸਾਈਬੇਰੀਆ 'ਚ ਹੀ ਤੁਰ ਕੇ ਆਉਂਦੇ ਨੇ। ਉਹ ਇਹ ਗੱਲਾਂ ਜਦੋਂ ਕਰਦੇ ਨੇ ਤੇ ਉਹਦੀ ਮੌਤ 'ਤੇ ਲੋਕ ਦੁਖੀ ਨਹੀਂ ਹੁੰਦੇ, ਹੱਸਦੇ ਨੇ। ਉਹ ਹੱਸਦੇ ਨੇ ਕਿ ਇੱਕ ਹੋਰ ਲਾਲਚੀ ਆ ਜਿਹੜਾ ਉਹ ਜ਼ਮੀਨ ਦੀ ਭੇਂਟ ਚੜ੍ਹ ਚੁੱਕਿਆ ਹੈ। ਇਸ ਲਈ ਕਹਿੰਦੇ ਨੇ ਵੀ ਲਾਲਚ ਨਾ ਕਰੋ, ਜਿਹੜੀ ਚੀਜ਼ ਤੁਹਾਡੇ ਕੋਲੇ ਆ ਉੱਥੋਂ ਖੁਸ਼ ਰਹੋ, ਕਾਮਯਾਬ ਹੋਣ ਲਈ ਮਿਹਨਤ ਕਰੋ, ਸ਼ਾਰਟਕੱਟ ਨਾ ਅਪਣਾਓ। ਧੰਨਵਾਦ।